ਵਿਧਾਨ ਸਭਾ ਹਲਕਾ ਅਜਨਾਲਾ ਦੇ ਸਰਹੱਦੀ ਖੇਤਰ ਦੇ 12 ਪਿੰਡਾਂ 'ਚ ਪੁਲਿਸ ਨੇ ਚਲਾਇਆ ਸਰਚ ਆਪਰੇਸ਼ਨ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਅਜਨਾਲਾ ਵਿਪਨ ਕੁਮਾਰ ਨੇ ਦੱਸਿਆ ਕਿ ਐਸਐਸਪੀ ਦਿਹਾਤੀ ਦੀਆਂ ਹਦਾਇਤਾਂ ਤੇ 400 ਪੁਲਿਸ ਮੁਲਾਜ਼ਮਾਂ ਤੇ ਐਸਪੀ ਤੇ ਡੀਐਸਪੀ ਦੀ ਅਗਵਾਈ ਹੇਠ ਪਾਰਟੀਆਂ ਬਣਾ ਕੇ ਸਰਹੱਦੀ ਖੇਤਰ ਵਿੱਚ ਸਰਚ ਅਭਿਆਨ ਚਲਾਇਆ ਗਿਆ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਠੰਡ ਦੇ ਮੌਸਮ ਪੈਣ ਵਾਲੀ ਸੰਘਣੀ ਧੁੰਦ ਕਾਰਨ ਮਾੜੇ ਅਨਸਰਾਂ ਤੇ ਨਿਗਾਹ ਰੱਖਣ ਲਈ ਹੋਰ ਵੀ ਸਰਚ ਅਭਿਆਨ ਚਲਾਏ ਜਾਣਗੇ। ਪੱਤਰਕਾਰ ਸਵਿੰਦਰ ਸਿੰਘ ਦੇ ਨਾਲ ਸੁਰਿੰਦਰਪਾਲ ਵਿੱਕੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Gaggomahal, Ramdas.
ਥੋੜ੍ਹਾ ਮੌਸਮ ਜਿਹੜਾ ਚੇਂਜ ਹੋਇਆ, ਫੌਗੀ ਸੀਜ਼ਨ ਜਿਹੜਾ ਧੁੰਦ ਵਾਲਾ ਸੀਜ਼ਨ ਆ ਗਿਆ, ਇਹਦੇ ਵਿੱਚ ਸਾਨੂੰ ਕਾਫੀ ਇਨਪੁਟਸ ਮਿਲੀਆਂ ਸੀ ਕਿ ਕੁਝ ਸਮਗਲਿੰਗ ਦੀਆਂ ਜਿਹੜੀਆਂ ਕੁਝ ਐਕਟੀਵਿਟੀਜ਼ ਜਿਹੜੀਆਂ ਵੱਧ ਸਕਦੀਆਂ ਨੇ। ਅਸੀਂ ਉਸ ਨੂੰ ਕਾਊਂਟਰ ਕਰਨ ਵਾਸਤੇ ਔਰ ਪਿਛਲੇ ਦਿਨਾਂ ਤੋਂ ਕਾਫੀ ਜਿਹੜੇ ਸਾਨੂੰ ਇਨਪੁਟਸ ਆਏ ਸੀ ਕਿ ਪਾਕ ਸਾਈਡ ਤੋਂ ਡਰੋਨ ਜਿਹੜੇ ਉਹਨਾਂ ਦੀ ਉਹ ਜਿਹੜੇ ਇੱਧਰ ਭੇਜੇ ਜਾ ਰਹੇ ਆ, ਅਸੀਂ ਉਹਨਾਂ ਨੂੰ ਵੀ ਕਾਊਂਟਰ ਕਰਨ ਵਾਸਤੇ ਅੱਜ ਸ਼੍ਰੀ ਧਰੁਵ ਦਹੀਆ IPS SSP ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਦੀ ਸੁਪਰਵਿਜ਼ਨ ਦੇ ਤਹਿਤ ਹੇਠ ਤਿੰਨ ਐਸਪੀ, ਤਿੰਨ ਡੀਐਸਪੀ ਔਰ ਕਰੀਬ 400 ਦੇ ਕਰੀਬ ਸਾਡੇ ਪੁਲਿਸ ਫੋਰਸ ਜਿਹੜੀ ਹੈ, ਅਸੀਂ 14 ਕਿਲੋਮੀਟਰ ਦਾ ਰਮਦਾਸ ਥਾਣੇ ਦਾ ਜਿਹੜਾ ਏਰੀਆ, ਬਾਰਡਰ ਏਰੀਆ ਹੈਗਾ, ਅਸੀਂ ਉਹਨੂੰ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜੀ ਹੈ ਸਰਚ ਕਰ ਰਹੇ ਹਾਂ।
ਸਰ, ਇਹ ਕਿੰਨੇ ਦਿਨ ਚੱਲੇਗਾ ਆਪਰੇਸ਼ਨ?
ਸਰਚ ਸਾਡੀ ਰੈਗੂਲਰ ਚੱਲਦੀ ਰਹਿੰਦੀ ਹੈ। ਕਦੀ ਕੋਈ ਇੰਟੈਂਸਿਵ ਕਰ ਲੈਂਦੇ ਹਾਂ, ਕਾਫੀ ਜ਼ਿਆਦਾ ਫੋਰਸ ਨਾਲ ਕਰ ਲੈਂਦੇ ਹਾਂ, ਕਦੀ ਅਸੀਂ ਘੱਟ ਫੋਰਸ ਨਾਲ ਕਰ ਲੈਂਦੇ ਹਾਂ, ਬਟ ਰੈਗੂਲਰ ਜਿਹੜੀ ਸਰਚ ਸਾਡੀ ਚੱਲਦੀ ਰਹਿੰਦੀ ਹੈ।
ਸਰ, ਏਰੀਏ ਦੇ ਵਿੱਚ ਜਿਹੜਾ ਕਾਫੀ ਸੈਂਸਿਟਿਵ ਮੰਨਿਆ ਜਾ ਰਿਹਾ ਹੈ, ਏਰੀਏ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸੈਂਸਿਟਿਵ ਨਹੀਂ ਹੈਗਾ। ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਅਸੀਂ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਲਈ, ਪਲੱਸ ਜਿਹੜੀਆਂ ਸਮਗਲਿੰਗ ਦੀਆਂ ਐਕਟੀਵਿਟੀਜ਼ ਹੋ ਰਹੀਆਂ ਨੇ ਉਹਨੂੰ ਕਾਊਂਟਰ ਕਰਨ ਵਾਸਤੇ, ਰੋਕਣ ਵਾਸਤੇ ਅਸੀਂ ਜਿਹੜੀ ਆਪਣੀ ਡਿਊਟੀ ਜਿਹੜੀ ਇਹ ਨਿਭਾ ਰਹੇ ਹਾਂ ਔਰ ਇੱਦਾਂ ਹੀ ਇਹ ਚੱਲਦੀ ਰਹੂਗੀ।